ਸਹੇਲੀਓ, ਜਦੋਂ ਤੁਸੀਂ ਕੁਝ ਬਣਾਉਣ ਲੱਗਦੇ ਹੋ ਨਾ, ਤਾਂ ਉਦੋਂ ਆਪਣੇ ਵਾਲਾ ਪੇਜ ਖੋਲ੍ਹ ਲਿਆ ਕਰੋ, ਮੋਬਾਇਲ ਚੱਕ ਲਿਆ ਕਰੋ। ਪਹਿਲਾਂ ਆਪਣਾ ਪੇਜ ਖੋਲ੍ਹਿਆ ਕਰੋ Health Harbal 213 ਤੇ ਫਿਰ ਤੁਸੀਂ ਉਹਦੀਆਂ ਰੈਸਪੀਆਂ ਦੇਖਿਆ ਕਰੋ। ਤੁਹਾਨੂੰ ਸਾਰਿਆਂ ਤੋਂ ਵਧੀਆ ਤੋਂ ਵਧੀਆ ਮਸਾਲੇਦਾਰ ਰੈਸਪੀ ਮਿਲਿਆ ਕਰੂਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Health Harbal 213 family ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਤਿਆਰ ਕਰਨ ਲੱਗੇ ਸੀਗੇ ਜੀ ਅੱਜ ਆਲੂ ਗੋਭੀ ਦੀ ਸਬਜ਼ੀ, ਤੇ ਉਹ ਵੀ ਕਰਾਰੀ ਕਰਾਰੀ। ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਵਧੀਆ ਮਸਾਲੇ ਮਸੂਲੇ ਪਾ ਕੇ ਆਪਾਂ ਤਿਆਰ ਕਰਨੀ ਹੈਗੀ। ਸਭ ਤੋਂ ਪਹਿਲਾਂ ਆਪਾਂ ਚੱਕੀ ਕੜਾਹੀ, ਕੜਾਹੀ ਦੇ ਵਿੱਚ ਪਾਇਆ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਪਾ ਕੇ ਤੇ ਉਹਦੇ ਵਿੱਚ ਪਾਤਾ ਜੀ ਆਪਾਂ ਜੀਰਾ। ਠੀਕ ਹੈ, ਸਭ ਤੋਂ ਪਹਿਲਾਂ ਜੀਰੇ ਦਾ ਕੰਮ ਹੁੰਦਾ ਤੇ ਜੀਰਾ ਤੜਕ ਫੜਕ ਕਰਕੇ ਤੇ ਉਸ ਤੋਂ ਬਾਅਦ ਪਾ ਦੇਣੇ ਜੀ ਆਪਾਂ ਅਦਰਕ, ਹਰੀਆਂ ਮਿਰਚਾਂ ਤੇ ਪਿਆਜ਼। ਮੈਂ ਕਹਿੰਦੀ ਹਾਂ ਪਿਆਜ਼ ਪਾ ਦਿੰਦੇ ਹਾਂ ਪਹਿਲਾਂ, ਹਰੀਆਂ ਮਿਰਚਾਂ ਵਿੱਚ ਚੀਰ ਲਈਆਂ, ਪਾਵਾਂਗੇ ਇਹਨਾਂ ਨੂੰ ਵੀ ਵਿੱਚ ਹੀ। ਪਹਿਲਾਂ ਆਪਾਂ ਸਭ ਤੋਂ ਪਹਿਲਾਂ ਜੀਰੇ ਦੇ ਵਿੱਚ ਪਾ ਦੇਣੇ ਨੇ ਪਿਆਜ਼। ਪਹਿਲਾਂ ਇਹਨਾਂ ਨੂੰ ਤੜਕਾ ਲਾ ਦੇਣਾ, ਫਿਰ ਇਹ ਰੁੱਸ ਜਾਂਦੇ ਨੇ। ਇਹਨਾਂ ਨੂੰ ਇਹ ਰਹਿੰਦਾ ਹੈਗਾ ਵੀ ਸਾਨੂੰ ਪਿੱਛੇ ਛੱਡਤਾ, ਸਾਰੇ ਮਸਾਲੇ ਅੱਗੇ ਕਰਤੇ, ਪਰ ਆਪਾਂ ਇਹੋ ਜਿਹਾ ਕੰਮ ਨਹੀਂ ਕਰਨਾ ਰੁੱਸਣ ਰਸਾਉਣ ਦਾ। ਤੇ ਹੁਣ ਪਾਤਾ ਅਦਰਕ ਥੋੜ੍ਹਾ ਜਿਹਾ, ਇਹ ਪਾ ਦੇਣਾ ਪਹਿਲਾਂ, ਇਹ ਮਾੜਾ ਜਿਹਾ ਗਰਮ ਜਿਹਾ ਹੋ ਜਾਊਗਾ ਤੇ ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਦੇਖੋ ਕੁੰਡੀਆਂ ਮੁੱਛਾਂ ਕਰੀ ਬੈਠੀਆਂ ਨੇ ਹਰੀਆਂ ਮਿਰਚਾਂ, ਤੇ ਹੁਣ ਆਪਾਂ ਹਰੀਆਂ ਮਿਰਚਾਂ ਪਾ ਦੇਣੀਆਂ ਨੇ। ਮੈਨੂੰ ਬੜੀਆਂ ਸਵਾਦ ਲੱਗਦੀਆਂ ਜਦੋਂ ਮਸਾਲੇ ਦੇ ਵਿੱਚ, ਸੌਰੀ, ਸਬਜ਼ੀ ਦੇ ਵਿੱਚ ਹਰੀਆਂ ਮਿਰਚਾਂ ਸਾਬਤੀਆਂ ਹੋਣ ਨਾ, ਮੈਨੂੰ ਬੜੀਆਂ ਸਵਾਦ ਲੱਗਦੀਆਂ। ਨਹੀਂ ਤਾਂ ਫਿਰ ਇਹਨਾਂ ਨੂੰ ਕੀ ਕਰਨਾ ਹੁੰਦਾ, ਤਵੇ 'ਤੇ ਤਲਣਾ ਪੈਂਦਾ। ਆਪਾਂ ਇੱਕ ਪੰਥ ਦੋ ਕਾਜ, ਉਹ ਗੱਲ ਹੋ ਜਾਂਦੀ ਹੈਗੀ ਹੈ। ਆਪਾਂ ਇਹਨਾਂ ਨੂੰ ਕੀ ਕਰਦੇ ਹੈਗੇ ਆ ਜੀ, ਚੱਕ ਕੇ ਚੀਰਾ ਵੱਡੀ ਜੀ ਕਰਕੇ ਇਹਨਾਂ ਦੀ, ਤੇ ਮੈਂ ਇਹਨਾਂ ਨੂੰ ਮਸਾਲੇ ਦੇ ਵਿੱਚ ਹੀ ਰਗੜ ਲੈਂਦੀ ਹੁੰਦੀ ਹਾਂ। ਤੇ ਤੁਸੀਂ ਵੀ ਇਸੇ ਤਰ੍ਹਾਂ ਤਿਆਰ ਕਰਿਆ ਕਰੋ, ਹੈ ਨਾ। ਤੇ ਮੈਨੂੰ ਪਤਾ ਹੈ ਮੇਰੀਆਂ ਸਾਰੀਆਂ ਭੈਣਾਂ ਨੂੰ ਮੇਰੀ ਬਣਾਈ ਹੋਈ ਸਬਜ਼ੀ ਬਹੁਤ ਸਵਾਦ ਲੱਗਦੀ ਹੈ। ਮੈਨੂੰ ਇੱਕ ਫੋਨ ਆਇਆ ਆਪਣੇ ਤੋਂ ਇੱਥੋਂ ਯੂਕੇ ਤੋਂ, ਕਹਿੰਦੇ ਭੈਣ ਜੀ, ਕਹਿੰਦੇ ਜਿੱਦਣ ਦੇ ਅਸੀਂ ਦੇਖਣ ਲੱਗੇ ਨਾ, ਤੇ ਕਹਿੰਦੇ ਤੁਹਾਡੇ ਭਰਾ ਜੀ ਕਹਿ ਦਿੰਦੇ ਨੇ ਵੀ ਜਿਵੇਂ ਭੈਣ ਜੀ ਸਬਜ਼ੀ ਬਣਾਉਂਦੇ ਨਾ, ਮੈਨੂੰ ਤਾਂ ਉਵੇਂ ਸਾਰਾ ਕੁਛ ਇਕੱਠਾ ਕਰਕੇ ਨਾ, ਆਹ ਪਿਆਜ਼ ਪੂਜ ਲਸਣ ਲੁਸਣ ਸਾਰਾ ਕੁਛ ਇਕੱਠਾ ਕਰਕੇ ਪਾ ਕੇ ਉਵੇਂ ਬਣਾ ਕੇ ਖਵਾਇਆ ਕਰ। ਮੇਰਾ ਵੀ ਬੜਾ ਮਨ ਜਿਹਾ ਖੁਸ਼ ਹੋਇਆ, ਮੈਂ ਕਿਹਾ ਚਲੋ ਹੈ ਨਾ, ਬਾਹਰਲੇ ਵੀ ਆਪਾਂ ਨੂੰ ਬਹੁਤ ਲਾਈਕ ਕਰਦੇ ਨੇ ਤੇ ਵਧੀਆ ਗੱਲ ਆ। ਪਰ ਮੈਨੂੰ ਨਾ ਆਦਤ ਬਣੀ ਹੋਈ ਹੈ, ਮੈਂ ਕਦੇ ਜ਼ਿਆਦਾ ਉਹ ਨਹੀਂ ਕੀਤਾ ਹੈਗਾ, ਮਸਾਲੇ ਮਸੂਲੇ ਨਹੀਂ ਰਗੜੇ ਹੈਗੇ। ਤੇ ਆਹ ਲਓ ਜੀ, ਚੱਕੋ ਜੀ। ਤੇ ਹੁਣ ਆਪਾਂ ਪਾਤੇ ਵਿੱਚ ਟਮਾਟਰ। ਤੇ ਇੱਕ ਭੈਣ ਦਾ ਕੱਲ੍ਹ ਪਰਸੋਂ ਦੀ ਗੱਲ ਆ, ਤੇ ਵੀਡੀਓ ਮੈਂ ਪਾਈ, ਪਤਾ ਨਹੀਂ ਕਾਹਦੀ ਪਾਈ ਸੀਗੀ, ਚੱਪਣ ਕੱਦੂਆਂ ਦੀ ਪਾਈ ਸੀ ਭਾਈ, ਪਤਾ ਨਹੀਂ ਕਾਹਦੀ। ਕਹਿੰਦੀ ਇਹਨੂੰ ਤਾਂ ਅੱਖਾਂ ਨਹੀਂ ਖਾਂਦੀਆਂ ਤੇ ਮੂੰਹ ਕਿੱਥੋਂ ਖਾਊਗਾ। ਮੈਂ ਕਿਹਾ ਚੱਲ ਕੋਈ ਨਹੀਂ ਭੈਣੇ। ਹੁਣ ਮੈਨੂੰ ਐ ਨਹੀਂ ਪਤਾ ਵੀ ਉਹ ਭੈਣ ਕਿਵੇਂ ਬਣਾਉਂਦੀ ਸੀਗੀ। ਇੱਕ ਦਿਨ ਜਾ ਕੇ ਉਹਦੀ ਰੈਸਪੀ ਦੇਖਣ ਵਾਲੀ ਆ, ਉਹਦੇ ਘਰੇ ਜ਼ਰੂਰ ਮਿਲ ਕੇ ਆਵਾਂਗੇ ਆਪਾਂ ਸਾਰੀਆਂ ਜਾਣੀਆਂ ਇਕੱਠੀਆਂ ਹੋ ਜਾਓ, ਮੈਨੂੰ ਦੱਸ ਦਿਓ ਜਿੱਦੇ ਤਿਆਰ ਹੋਈਆਂ ਤੁਸੀਂ। ਤੇ ਉਹਨੇ ਵਿਚਾਰੀ ਨੇ ਆਪਦਾ ਨਾ ਅਤਾ ਪਤਾ ਨਹੀਂ ਦੱਸਿਆ ਹੋਇਆ ਵਿੱਚ। ਮੈਂ ਤਾਂ ਦੱਸਦੀ ਹੁੰਦੀ ਹਾਂ ਵੀ ਭਾਈ ਮੈਂ ਤਾਂ ਹਨੂੰਮਾਨਗੜ੍ਹ ਹੈ, ਹੈ ਨਾ, ਰਾਜਸਥਾਨ ਦੇ ਵਿੱਚ। ਤੇ ਉਹ ਭੈਣ ਦੀ ਰੋਟੀ ਆਪਾਂ ਜ਼ਰੂਰ ਖਾ ਕੇ ਆਵਾਂਗੇ। ਉਹ ਕੋਈ ਸਪੈਸ਼ਲ ਆਈਟਮ ਬਣਾਉਂਦੀ ਹੋਣੀ ਹੈ ਜੀ, ਆਪਣੇ ਵਰਗਾ ਸਮਾਨ ਉਹ ਤੋਂ ਨਹੀਂ, ਮੈਨੂੰ ਲੱਗਦਾ ਨਹੀਂ ਬਣਾਉਂਦੀ ਹੋਣੀ ਉਹ, ਕੋਈ ਨਾ ਕੋਈ ਵਧੀਆ ਸਪੈਸ਼ਲ ਆਈਟਮ ਬਣਾਉਂਦੀ ਹੋਣੀ ਹੈ ਭੈਣ ਉਹ, ਜਿਹਨੇ ਇਹ ਕਮੈਂਟ ਕੀਤਾ ਸੀ, ਕਹਿੰਦੀ ਇਹਨੂੰ ਅੱਖਾਂ ਨਹੀਂ ਖਾਂਦੀਆਂ ਤੇ ਮੂੰਹ ਤਾਂ ਕਿੱਥੋਂ ਖਾਊਗਾ। ਪਰ ਸਬਜ਼ੀ ਬੜੀ ਲਾਈਕ ਕੀਤੀ ਸੀ ਸਾਰਿਆਂ ਨੇ ਉਹ ਫੇਸਬੁੱਕ 'ਤੇ। ਉਹ ਇਕੱਲੀ ਭੈਣ ਮਤਲਬ ਕਿ ਆਪਣੇ ਜਿਹੜੇ ਸਾਰੇ ਫੇਸਬੁੱਕ ਮੈਂਬਰ ਨੇ ਨਾ, ਉਹਨਾਂ ਨੂੰ ਇਕੱਲੀ ਨਹੀਂ ਚਾਹੁੰਦੀ ਉਹ। ਉਹ ਕਹਿੰਦੀ ਮੈਂ ਇਕੱਲੀ ਪ੍ਰਧਾਨ ਹਾਂ, ਮੈਂ ਇਕੱਲੀ ਵਧੀਆ ਚੀਜ਼ ਬਣਾਉਣੀ ਹੈ। ਤੇ ਚਲੋ ਧੰਨਵਾਦ ਭੈਣੇ ਤੇਰਾ ਜਿਹੜਾ ਤੂੰ ਬਣਾਉਣੀ ਹੈ। ਮੈਂ ਕਹਿੰਦੀ ਹਾਂ ਬਹੁਤ ਸੋਹਣੀ ਗੱਲ ਹੈ, ਤੁਸੀਂ ਸੋਹਣੇ ਸੋਹਣੇ ਕੰਮ ਕਰਿਆ ਕਰੋ, ਹੈ ਨਾ, ਆਪਦੇ ਹੁਨਰ ਨੂੰ ਅੱਗੇ ਲੈ ਕੇ ਆਇਆ ਕਰੋ, ਸਿਆਣੀਆਂ ਭੈਣਾਂ ਤੁਸੀਂ। ਤੇ ਆ ਲਓ ਜੀ, ਆਪਾਂ ਸਾਰਾ ਕੁਛ ਕਰ ਲਿਆ ਇਕੱਠਾ, ਆਲੂ, ਗੋਭੀ, ਟਮਾਟਰ ਸਾਰਾ ਕੁਛ ਇਕੱਠਾ ਕਰ ਲਿਆ। ਦੁਨੀਆ ਜਿਉਣ ਨਹੀਂ ਦਿੰਦੀ ਜੀ। ਤੇ ਮਤਲਬ ਕੋਈ ਕਿੰਨਾ ਚੰਗਾ ਕੰਮ ਕਰੀ ਜਾਓ ਤੁਸੀਂ ਬੱਚਿਓ, ਮੇਰੀਆਂ ਭੈਣਾਂ, ਮੇਰੇ ਵੀਰ, ਮੇਰੇ ਬੱਚੇ ਜੋ ਵੀ ਹੈਗੇ ਆ, ਜਿੰਨਾ ਮਰਜ਼ੀ ਤੁਸੀਂ ਚੰਗਾ ਕੰਮ ਕਰੀ ਜਾਓ, ਜਿਹਤੋਂ ਨਹੀਂ ਜਰਿਆ ਜਾਂਦਾ ਨਾ, ਉਹਨੇ ਨਿੰਦਣਾ ਹੀ ਨਿੰਦਣਾ। ਇਹ ਦੁਨੀਆ ਦਾ ਦਸਤੂਰ ਹੈ, ਉਹਨਾਂ ਨੇ ਨਿੰਦਣਾ ਹੀ ਨਿੰਦਣਾ ਜੀ। ਭਾਵੇਂ ਤੁਸੀਂ ਜਿੰਨਾ ਮਰਜ਼ੀ ਤਲੀਆਂ ਵਾਲਾ ਜ਼ੋਰ ਲਾ ਲਓ ਆਪਦਾ, ਤੇ ਉਹਨਾਂ ਨੇ ਆਪਦਾ ਕੰਮ ਕਰ ਹੀ ਦੇਣਾ। ਆਪਾਂ ਨਮਕ ਮਿਰਚ ਮਸਾਲਾ ਪਾ ਲਿਆ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਕੇ ਘੋਲ ਲੈਣਾ ਹੈਗਾ, ਤਾਂ ਕਿ ਇਹ ਮਸਾਲਾ ਨਾ ਸਾਰੇ ਘੁਲ ਜੇ, ਕਿਤੇ ਉਹ ਨਾ ਹੋਵੇ ਇੱਕ ਗੋਭੀ ਤੇ ਬਾਹਲਾ ਪਿਆ ਹੋਵੇ ਤੇ ਇੱਕ ਆਲੂ ਤੇ ਬਾਹਲਾ ਪਿਆ ਹੋਵੇ। ਇਸ ਕਰਕੇ ਥੋੜ੍ਹਾ ਜਿਹਾ ਪਾਣੀ ਪਾ ਕੇ, ਆ ਦੇਖੋ ਘਿਓ ਛੱਡੀ ਜਾਂਦੀ ਹੈ ਗੋਭੀ, ਆਲੂ ਘਿਓ ਤੇਲ ਛੱਡੀ ਜਾਂਦੇ ਨੇ। ਤੇ ਆਪਾਂ ਕੀ ਕਰਨਾ ਹੁਣ, ਇਹਨੂੰ ਮਸਾਲੇ ਨੂੰ ਉਹ ਕਰ ਲੈਣਾ, ਘੋਲ ਲੈਣਾ। ਮੈਂ ਇਹ ਕਹਿੰਦੀ ਹੁੰਦੀ ਹਾਂ ਵੀ ਕਾਮਯਾਬੀ ਦਾ ਰਾਹ ਫੜੋ ਜੀ ਤੁਸੀਂ, ਦੁਨੀਆ ਤਾਂ ਕਹੀ ਜਾਊਗੀ ਤੁਹਾਨੂੰ। ਮੈਂ ਕਹਿੰਦੀ ਹਾਂ ਬਥੇਰੇ ਭੈਣ ਭਰਾ ਇਹੋ ਜਿਹੇ ਹੁੰਦੇ ਆ, ਸਹਿਯੋਗ ਦਿੰਦੇ ਆ, ਆਪਾਂ ਨੂੰ ਵੀ ਬਹੁਤ ਸੋਹਣੇ ਕਮੈਂਟ ਆਉਂਦੇ ਆ ਜੀ। ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ ਕਦੇ ਵੀ ਕੋਈ ਮਾੜਾ ਕਮੈਂਟ ਨਹੀਂ ਆਇਆ। ਜਿੱਥੇ ਤੁਹਾਨੂੰ ਲੱਗੇ ਨਾ ਵੀ ਇਹ ਮਾੜਾ ਕਮੈਂਟ ਕੀਤਾ, ਉੱਥੇ ਸਮਝ ਲਓ ਵੀ ਇਹ ਕੋਈ ਆਪਦਾ ਲਵੇ ਤਵੇ ਦਾ ਉਸ ਬੰਦੇ ਨੇ ਕੀਤਾ, ਕਿਉਂਕਿ ਦੂਜੇ ਬੰਦੇ ਤਾਂ ਸਲਾਹੁੰਦੇ ਆ, ਆਪਾਂ ਨਹੀਂ ਸਲਾਹੁੰਦੇ। ਆਪਾਂ ਨੂੰ ਵੀ ਕਿੱਡੀਆਂ ਸੋਹਣੀਆਂ ਲੱਗਦੀਆਂ ਨੇ ਸਭ ਦੀਆਂ ਵੀਡੀਓ, ਆਪਾਂ ਕਿੱਡੇ ਪਿਆਰ ਨਾਲ ਦੇਖਦੇ ਆ। ਆਪਾਂ ਕਦੇ ਕਿਸੇ ਨੂੰ ਗਲਤ ਕਮੈਂਟ ਨਹੀਂ ਕੀਤਾ, ਮੇਰਾ ਕਦੇ ਵੀ ਕਿਸੇ ਨੂੰ ਗਲਤ ਕਮੈਂਟ ਨਹੀਂ ਜਾਊਗਾ, ਕਦੇ ਵੀ ਆਪਾਂ ਕਦੇ ਕਿਸੇ ਨੂੰ ਗਲਤ ਨਹੀਂ ਬੋਲਣਾ। ਇਸ ਦੁਨੀਆ ਤੇ ਆਏ ਆ, ਰੱਬ ਦੇ ਜੀਅ ਆ ਆਪਾਂ ਸਾਰੇ। ਜਿੰਨਾ ਪਰਮਾਤਮਾ ਨੇ ਆਪਾਂ ਨੂੰ ਦੇ ਕੇ ਤੋਰਿਆ ਪਿਆਰ ਸਤਿਕਾਰ, ਆਪਾਂ ਨੂੰ ਜ਼ਿੰਦਗੀ ਉਹੋ ਜਿਹੀ ਦੂਜੇ ਨੂੰ ਵੀ ਦੇ ਕੇ ਤੋਰੀ ਹੈ। ਆਪਾਂ ਜੇ ਕਿਸੇ ਨੂੰ ਮਾੜਾ ਕਹਿੰਦੇ ਆ ਨਾ, ਤਾਂ ਆਪਾਂ ਰੱਬ ਨੂੰ ਕਹਿੰਦੇ ਆ, ਬੰਦੇ ਨੂੰ ਨਹੀਂ ਕਹਿੰਦੇ। ਤੇ ਆਪਣੇ ਕੀ ਇੱਥੇ ਦਸਤੂਰ ਬਣ ਗਿਆ ਵੀ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਓ। ਇਹ ਕੰਮ ਆਪਾਂ ਨਹੀਂ ਕਰਨਾ ਬੱਚਿਓ। ਤੁਸੀਂ ਵਧੀਆ ਵਧੀਆ ਕੰਮ ਕਰਿਆ ਕਰੋ ਤੇ ਵਧੀਆ ਵਧੀਆ ਸੋਹਣੀਆਂ ਸੋਹਣੀਆਂ ਗੱਲਾਂ ਕਰਿਆ ਕਰੋ, ਤਾਂ ਕਿ ਦੂਜੇ ਨੂੰ ਵੀ ਮਤਲਬ ਮੋਟੀਵੇਟ ਹੁੰਦਾ ਰਵੇ ਬੰਦਾ, ਪਿਆਰ ਮਿਲਦਾ ਰਵੇ ਤੇ ਬੰਦਾ ਥੋੜ੍ਹਾ ਜਿਹਾ ਆਪਦੇ ਉਤਸ਼ਾਹ ਦੇ ਵਿੱਚ ਰਵੇ, ਹੈ ਨਾ। ਜਿੰਨਾ ਸੋਹਣੀ ਗੱਲ ਕਰੋਗੇ, ਓਨਾ ਸੋਹਣਾ ਲੱਗਦਾ। ਕਹਿੰਦੇ ਹੁੰਦੇ ਬੰਦੇ ਦਾ ਦਿਮਾਗ ਦੇਖਣ ਦੀ ਲੋੜ ਨਹੀਂ ਹੁੰਦੀ, ਬੰਦੇ ਦਾ ਦਿਮਾਗ ਬੰਦਾ ਆਪੇ ਦਿਖਾ ਦਿੰਦਾ ਹੁੰਦਾ। ਜੇ ਮੈਂ ਗਲਤ ਕਰੂੰਗੀ ਤਾਂ ਮੇਰਾ ਉਹੋ ਜਿਹਾ ਦਿਮਾਗ ਹੈ, ਜੇ ਮੈਂ ਸਹੀ ਕਰੂੰ ਤਾਂ ਮੇਰਾ ਉਹੋ ਜਿਹਾ ਦਿਮਾਗ ਹੈ। ਝੂਠੇ ਪਰਚੇ ਬਹੁਤ ਹੋਈ ਜਾਂਦੇ ਨੇ, ਬਹੁਤ ਲੋਕ ਝੂਠੇ ਕਮੈਂਟ ਕਰੀ ਜਾਂਦੇ ਨੇ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਪਰ ਨਹੀਂ, ਆਪਾਂ ਜੋ ਆਪਾਂ ਨੂੰ ਪਤਾ ਹੈ ਵੀ ਆਪਣੇ ਸਾਹਮਣੇ ਕੀ ਚੀਜ਼ ਹੈਗੀ, ਆਪਾਂ ਨੂੰ ਪਤਾ ਹੁੰਦਾ, ਹੈ ਨਾ। ਤੇ ਲਓ ਜੀ, ਆਪਾਂ ਤਾਂ ਅੱਜ ਬਾਹਲੀਆਂ ਡੂੰਘੀਆਂ ਗੱਲਾਂ ਛੇੜ ਲਈਆਂ। ਵੈਸੇ ਗੱਲਾਂ 'ਚ ਗੱਲ ਚੱਲ ਪਈ, ਵੈਸੇ ਆਪਣਾ ਕੋਈ ਮਕਸਦ ਨਹੀਂ ਹੁੰਦਾ ਕਿਸੇ ਨੂੰ ਕਹਿਣ ਦਾ।
ਤੇ ਮੈਂ ਮੇਰੇ ਬੱਚਿਆਂ ਨੂੰ, ਮੇਰੀਆਂ ਭੈਣਾਂ ਨੂੰ, ਮੇਰੀਆਂ ਬੇਟੀਆਂ ਨੂੰ ਮੈਂ ਇਹੀ ਕਹਿੰਦੀ ਹੁੰਦੀ ਹਾਂ ਵੀ ਸੋਹਣੀਆਂ ਸੋਹਣੀਆਂ ਜਿਹੀਆਂ ਚੀਜ਼ਾਂ ਬਣਾ ਕੇ ਨਾ ਉਸੇ ਖਰਚੇ ਦੇ ਵਿੱਚ ਜਿਹੜਾ ਰਸੋਈ ਦੇ ਵਿੱਚ ਸਮਾਨ ਪਿਆ ਹੁੰਦਾ, ਮੇਰੇ ਵੀਰਾਂ ਨੂੰ ਛਕਾਇਆ ਕਰੋ, ਮੇਰੇ ਬੱਚਿਆਂ ਨੂੰ ਛਕਾਇਆ ਕਰੋ, ਬਜ਼ੁਰਗਾਂ ਨੂੰ ਛਕਾਇਆ ਕਰੋ ਅਤੇ ਵਧੀਆ ਬਣਾਇਆ ਕਰੋ। ਅਤੇ ਲਓ ਜੀ, ਆਪਣੀਆਂ ਗੱਲਾਂ ਕਰਦੇ ਕਰਦੇ ਗੋਭੀ ਦੀ ਸਬਜ਼ੀ ਬਣ ਗਈ, ਆਲੂ ਗੋਭੀ ਦੀ ਸਬਜ਼ੀ ਬਣ ਗਈ। ਗੱਲਾਂ ਕਰਦੇ ਕਰਦੇ ਪਤਾ ਹੀ ਨਹੀਂ ਲੱਗਿਆ ਕਦੋਂ ਟਾਈਮ ਨਿਕਲ ਗਿਆ, ਹੈ ਨਾ। ਅਤੇ ਮੈਂ ਵੀ ਇਕੱਲੀ ਹੁੰਦੀ ਹਾਂ, ਮੇਰਾ ਵੀ ਜੀਅ ਕਰਦਾ ਵੀ ਸਾਰਿਆਂ ਨਾਲ ਗੱਲਾਂ ਬਾਤਾਂ ਕਰਾਂ ਸੋਹਣੀਆਂ ਸੋਹਣੀਆਂ, ਅਤੇ ਮੇਰੇ ਵੀ ਦਿਹਾੜੀ ਫਿਰ ਸੌਖੀ ਨਿਕਲ ਜਾਂਦੀ ਹੈਗੀ ਹੈ। ਅਤੇ ਹੁਣ ਤੁਸੀਂ ਦੱਸੋ ਵੀ ਆਪਣੀ ਆਲੂ ਗੋਭੀ ਦੀ ਸਬਜ਼ੀ ਕਿਵੇਂ ਲੱਗੀ? ਹੁਣ ਥੋੜ੍ਹੀ ਜਿਹੀ ਇਹ ਪੱਕਣ ਵਾਲੀ ਆ, ਹੈ ਨਾ, ਮਾੜੀ ਜਿਹੀ ਕਸਰ ਰਹਿੰਦੀ ਹੈ, ਕਿਉਂਕਿ ਜ਼ਿਆਦਾ ਪਾਣੀ ਆਪਾਂ ਇਹਦੇ ਵਿੱਚ ਪਾ ਨਹੀਂ ਸਕਦੇ। ਵੈਸੇ ਤਰੀ ਵਾਲੀ ਗੋਭੀ ਵੀ ਬਣਦੀ, ਇੱਕ ਦਿਨ ਬਣਾਵਾਂਗੇ। ਅਤੇ ਇਹ ਬਣਾਈ ਆਪਾਂ ਸੁੱਕੀ ਅਤੇ ਉੱਤੇ ਪਾਤਾ ਜੀ ਆਪਾਂ ਧਨੀਆ। ਧਨੀਏ ਬਿਨਾਂ ਤਾਂ ਪਾਰ ਨਹੀਂ ਪੈਣ ਲੱਗੀ ਹੁੰਦੀ, ਤੁਹਾਨੂੰ ਵੀ ਪਤਾ ਹੀ ਆ, ਹੈ ਨਾ। ਜਿੰਨਾ ਚਿਰ ਇਹਦੇ 'ਚ ਧਨੀਆ ਨਾ ਨਾ ਪਾਈਏ, ਓਨਾ ਚਿਰ ਪਾਰ ਨਹੀਂ ਪੈਂਦੀ ਹੁੰਦੀ। ਧਨੀਏ ਨਾਲ ਇਹ ਜ਼ਿਆਦਾ ਸਵਾਦ ਬਣਦੀ ਹੈਗੀ ਹੈ। ਅਤੇ ਆਹ ਦੇਖੋ ਜੀ ਤੁਸੀਂ, ਉੱਤੇ ਆਪਾਂ ਪਾਤਾ ਧਨੀਆ। ਧਨੀਏ ਨਾਲ ਦੇਖੋ ਉਦੋਂ ਵੀ ਰੰਗ ਬੰਨ ਲਿਆ। ਅਤੇ ਦੂਜੇ ਬੰਨੇ ਆਪਾਂ ਕੀ ਕਰਨਾ ਹੈਗਾ, ਤਵੀ ਧਰ ਲੈਣੀ ਹੈ। ਤਵੀ ਤੁਸੀਂ ਮੇਰੀ ਤਵੀ ਦੇਖੀ ਹੈ ਨਾ, ਚੌਰਸ ਤਵੀ, ਅਤੇ ਉੱਤੇ ਧਰ ਲਈ ਆਪਾਂ ਆਹ ਕੈਨੀ ਆਪਣੀ ਘਿਓ ਵਾਲੀ, ਅਤੇ ਘਿਓ ਵਾਲੀ ਕੈਨੀ ਧਰ ਕੇ ਅਤੇ ਉੱਧਰੋਂ ਤਵੀ ਧਰ ਲਈ। ਤਵੀ ਕਰ ਲਈ ਜੀ ਸਾਫ਼ ਸੁਥਰੀ ਆਪਾਂ ਵਧੀਆ, ਅਤੇ ਇਹਨੂੰ ਮੈਂ ਕਹਿੰਦੀ ਹਾਂ ਧਰਤਾ ਇਹਦੇ ਉੱਤੇ ਚੁੱਲ੍ਹੇ 'ਤੇ। ਅਤੇ ਹੁਣ ਪਕਾਵਾਂਗੇ ਤਵੀ 'ਤੇ ਰੋਟੀਆਂ, ਨਾਲ ਆਲੂ ਗੋਭੀ ਦੀ ਸਬਜ਼ੀ, ਅਤੇ ਨਾਲ ਮੈਂ ਕਹਿੰਦੀ ਹਾਂ ਪਤਲੇ ਪਤਲੇ ਫੁਰਕੇ ਬਣਾ ਦੇਣੇ ਨੇ। ਅਤੇ ਇੱਕ ਪਾਤਾ ਅਤੇ ਹੁਣ ਇੱਕ ਉੱਤੇ ਦੀ ਦੂਜਾ ਇੱਕ ਹੋਰ ਪਾ ਦਿਆਂਗੇ, ਕਿਉਂਕਿ ਜਦੋਂ ਰੋਟੀ ਬਣਾਉਣੀ ਹੋਵੇ ਨਾ ਤੇ ਉਦੋਂ ਸ਼ੌਂਕ ਜੇ ਨਾਲ ਰੀਝ ਜਿਹੀ ਪੂਰੀ ਕਰਕੇ ਬਣਾਵੇ। ਅਤੇ ਆਹ ਲਓ ਜੀ, ਆਪਾਂ ਪਾਤੀਆਂ ਦੋ ਰੋਟੀਆਂ, ਦੋ ਰੋਟੀਆਂ ਪਾਤੀਆਂ ਇਹਦੇ ਉੱਤੇ, ਅਤੇ ਮੈਂ ਕਹਿੰਦੀ ਹਾਂ ਬੜੇ ਸਵਾਦ ਲੱਗਣਗੇ ਇਹ। ਉਹ ਦੂਜੇ ਬਣਾਏ ਸੀਗੇ, ਮੈਂ ਹੱਥ ਜਿਹਾ ਲਾ ਕੇ ਰੋਟੀ ਬਣਾਈ ਸੀਗੀ ਅਤੇ ਇਹਨਾਂ ਨਾਲ ਪੋਲੀ ਰਹਿੰਦੀ ਹੈ। ਅਤੇ ਲਓ ਜੀ, ਰੋਟੀਆਂ ਵੀ ਰੜੀ ਜਾਂਦੀਆਂ ਅਤੇ ਦੂਜੇ ਪਾਸੇ ਬਣ ਗਈ ਸਬਜ਼ੀ, ਅਤੇ ਆਪਾਂ ਹੁਣ ਰੋਟੀਆਂ ਦੇ ਉੱਤੇ ਹੀ ਧਰ ਲੈਣੀ ਹੈਗੀ ਹੈ। ਤੁਸੀਂ ਰੋਟੀ ਦੇ ਉੱਤੇ ਧਰ ਕੇ ਸਬਜ਼ੀ ਖਾਇਓ, ਦੇਖਿਓ ਤੁਹਾਨੂੰ ਕਿਵੇਂ ਲੱਗਦੀ ਹੈ। ਅਤੇ ਆਪਣੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਮਿੱਠੇ ਮਿੱਠੇ ਕਮੈਂਟ ਕਰ ਦਿਓ ਸੋਹਣੇ ਸੋਹਣੇ, ਅਤੇ ਪਿੰਡ ਦਾ ਨਾਮ ਵੀ ਜ਼ਰੂਰ ਦੱਸ ਦਿਓ ਜੀ। ਓਕੇ ਜੀ, ਬਾਏ ਬਾਏ, ਲਵ you ਹੈ ਜੀ ਸਾਰਿਆਂ ਨੂੰ ਮੇਰੇ ਵੱਲੋਂ।